ਐਡਵੋਕੇਟ ਲਖਵਿੰਦਰ ਬਚਨ, ਭਾਰਤੀ ਕਿਸਾਨ ਯੂਨੀਅਨ ਭਾਨੂ ਦਾ punjab ਅਧਿਅਕਸ਼। ਇੱਕ ਮੁੱਦਾ ਜੀ ਸਾਡੇ amritsar ਦੀ ਪਵਿੱਤਰ ਧਰਤੀ ਦੇ ਦੇਹ ਵਪਾਰ ਦਾ, ਜੋ ਪਿਛਲੇ ਕਈ ਸਮੇਂ ਤੋਂ ਜਾਗਦਾ ਜਮੀਰ ਦੇ SubhashSehgal ਜੀ ਜਿਹੜੇ ਇਹਨਾਂ ਨੇ ਚੁੱਕਿਆ ਮੁੱਦਾ, ਤੇ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ ਜੀ। ਬਈ ਇਹ ਚੀਜ਼ ਇਹਨਾਂ ਨੇ ਪਹਿਲਾਂ ਵੀ ਦੋ ਤਿੰਨ ਵਾਰੀ ਪ੍ਰਸ਼ਾਸਨ ਨੂੰ ਕਹਿ ਕੇ ਕੰਮ ਰੋਕੇ ਆ, ਪਰ ਕਈ ਕਾਲੀਆਂ ਭੇਡਾਂ ਜਿਹੜੀਆਂ ਪੈਸੇ ਦੇ ਲਾਲਚ ਕਰਕੇ ਉਹ ਦੇਹ ਵਪਾਰ ਦਾ ਧੰਦਾ ਅੱਜ ਵੀ ਕਰ ਰਹੇ ਨੇ। ਸਾਡਾ ਉਹ ਪੁਰਾਣਾ ਸ਼ਹਿਰ ਆ, ਉੱਥੇ ਅੱਜ ਵੀ ਲੋਕ ਭਾਰੀ ਮਾਤਰਾ 'ਚ ਰਹਿੰਦੇ ਨੇ ਤੇ ਸਾਡੀਆਂ ਧੀਆਂ ਭੈਣਾਂ ਨੂੰ ਉੱਧਰੋਂ ਲੰਘਦੇ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ, ਕਿਉਂਕਿ ਸ਼ਹਿਰ 'ਚ ਸਰਕਾਰੀ ਸਕੂਲ ਵੀ ਨੇ, ਹੋਰ ਕਈ ਦਾਇਰੇ ਨੇ ਜਿਹੜੇ ਬੱਚੇ ਜਾਂਦੇ ਆ, ਤੇ ਉਹ ਬੱਚਿਆਂ 'ਤੇ ਆਉਣ ਵਾਲੇ ਸਮੇਂ 'ਚ ਪ੍ਰਭਾਵ ਗਲਤ ਪੈ ਰਿਹਾ ਕਿ ਜਿਹੜੀਆਂ ਸਾਡੀ ਜਨਰੇਸ਼ਨ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਕ੍ਰਾਂਤੀਕਾਰੀ ਬੱਚੇ ਜੰਮਣੇ ਆ, ਉਹਨਾਂ 'ਤੇ ਪ੍ਰਭਾਵ ਗਲਤ ਪੈਣ ਕਰਕੇ ਉਹ ਸਾਡੀ ਜਿਹੜੀ ਹੈ ਨਾ ਨਵੀਂ ਪਨੀਰੀ ਉਹ ਖਰਾਬ ਹੋ ਰਹੀ ਆ। ਤੇ ਉਸ ਚੀਜ਼ ਨਾਲ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਭਾਨੂ ਇਹਨਾਂ ਦਾ ਸਮਰਥਨ ਕਰ ਰਹੇ ਹਾਂ, ਜਿਹੜਾ ਪਰਸੋਂ ਧਰਨਾ ਲਗਾ ਰਹੇ ਨੇ BDivision ਥਾਣੇ ਦੇ ਬਾਹਰ। ਅਸੀਂ ਫੁੱਲ ਫਲੈਜ ਪੂਰੇ punjab ਦੀ ਸਮੁੱਚੀ ਟੀਮ ਨਾਲ ਡਿਸਕਸ ਕਰਕੇ ਇਹਨਾਂ ਨਾਲ ਸਮਰਥਨ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦੀ ਹਾਂ ਭਾਰਤੀ ਕਿਸਾਨ ਯੂਨੀਅਨ ਭਾਨੂ ਦਾ, ਜਿਨ੍ਹਾਂ ਨੇ ਹੱਕ ਤੇ ਸੱਚ ਦੀ ਆਵਾਜ਼ ਲਈ ਜਿਹੜੀ ਲੜਾਈ ਜਾਗਦਾ ਜਮੀਰ ਲੜਿਆ ਹੈ, ਉਹ ਲੜਾਈ ਮੇਰੇ ਇਕੱਲੇ ਦੀ ਨਹੀਂ ਹੈਗੀ, ਮੇਰੇ ਪਰਸਨਲ ਇੰਟਰਸਟ ਦੀ ਨਹੀਂ ਹੈਗੀ। ਉਹ ਲੜਾਈ ਸਾਰੇ ਸਮਾਜ ਦੇ ਲੋਕਾਂ ਲਈ ਹੈ, ਸਾਰੇ ਰਾਜਨੀਤਿਕ ਲੋਕਾਂ ਲਈ ਹੈ, ਹਰ ਇੱਕ ਕੌਮ ਲਈ ਹੈ। ਸ਼੍ਰੀ ਹਰਿਮੰਦਰ ਸਾਹਿਬ ਜਿਹੜਾ ਹੈਗਾ, ਉੱਥੇ ਸਾਡੇ ਹਰ ਇੱਕ ਧਰਮ ਦੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਕਾਫੀ ਲੰਬੇ ਸਮੇਂ ਤੋਂ ਅਸੀਂ ਸਟਰਗਲ ਕਰਦੇ ਆ ਰਹੇ ਹਾਂ ਵੀ ਉਹਦੇ ਕੁਝ ਹੋਟਲਾਂ 'ਚ, ਮੈਂ ਸਾਰੇ ਹੋਟਲਾਂ ਨਹੀਂ ਕਹਿੰਦਾ, ਉੱਥੇ ਦੇਹ ਵਪਾਰ ਦੇ ਅੱਡੇ ਚੱਲਦੇ ਆ ਰਹੇ ਆ। ਅਸੀਂ police ਪ੍ਰਸ਼ਾਸਨ ਨੂੰ ਕਈ ਵਾਰ ਇਹਦੀ ਜਾਣਕਾਰੀ ਦਿੱਤੀ, ਉਹਨਾਂ ਛੋਟੇ ਮੋਟੇ ਪਰਚੇ ਕਰਕੇ ਤੇ ਮਾਮਲਾ ਜਿਹੜਾ ਹੈਗਾ ਇਹਨੂੰ ਸਹੀ ਤਰੀਕੇ ਨਾਲ ਨਹੀਂ ਸਮਝਿਆ, ਕਿਉਂਕਿ ਹਰ ਇੱਕ amritsar ਦਾ ਵਸਨੀਕ, ਹਿੰਦੁਸਤਾਨ ਦਾ ਵਸਨੀਕ, ਵਰਲਡ ਦਾ ਵਸਨੀਕ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦਾ ਹੈ। ਔਰ ਜਿਹੜੇ ਉੱਥੋਂ ਦੇ ਲੋਕ ਨੇ ਉਹ ਮੈਨੂੰ WhatsApp ਰਾਹੀਂ ਸਾਰੇ ਮੈਸੇਜ ਭੇਜਦੇ ਨੇ, ਵੀਡੀਓਗ੍ਰਾਫੀ ਭੇਜਦੇ ਨੇ, ਜੋ ਅਸੀਂ ਸੋਸ਼ਲ ਮੀਡੀਆ 'ਤੇ ਵੀ ਪਾਈਆਂ, ਔਰ ਜਿਹਦੇ ਵਿੱਚ ਉੱਥੇ ਲੜਕੀਆਂ ਚਰਸ ਸਮੈਕ ਦਾ ਕਾਰੋਬਾਰ ਵੀ ਕਰਦੀਆਂ ਪਈਆਂ, ਚਿੱਟੇ ਦਾ ਕੰਮ ਵੀ ਕਰ ਰਹੀਆਂ, ਚਿੱਟਾ ਪੀਂਦੀਆਂ, ਔਰ ਉਹਨਾਂ ਚਿੱਟਾ ਪੀ ਕੇ ਚਿੱਟੇ ਵਾਸਤੇ ਉਹਨਾਂ ਪੈਸੇ ਕਮਾਉਣੇ ਹੁੰਦੇ ਆ, ਇਸ ਕਰਕੇ ਉਹ ਇਹ ਧੰਦਾ ਕਰਦੀਆਂ ਪਈਆਂ ਹੋਟਲਾਂ 'ਚ। ਔਰ ਹੋਟਲਾਂ ਦੇ ਮਾਲਕਾਂ ਨੂੰ ਵੀ ਕਈ ਵਾਰ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਇਹ ਜਿਹੜੀਆਂ ਪਾਪ ਦੀਆਂ ਹੱਟੀਆਂ ਬੰਦ ਕਰ ਦਿਓ, ਪਰ ਇਸ ਵਿੱਚ ਸਾਡੀ ਜਿਹੜੀ ਲੋਕਲ ਥਾਣਾ ਹੈ ਸੁਲਤਾਨਵਿੰਡ BDivision, ਉਹਨਾਂ ਕੋਈ ਖਾਸ ਮਦਦ ਨਹੀਂ ਕੀਤੀ, ਉਹਨਾਂ ਸਾਡੀ ਮੰਗ ਵੱਲ ਧਿਆਨ ਨਹੀਂ ਦਿੱਤਾ। ਜਿਹੜੇ amritsar ਦੇ police ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਹੈ, ਉਹ ਬਹੁਤ ਵਧੀਆ ਰੋਲ ਅਦਾ ਕਰ ਰਹੇ ਆ। ਉਹਨਾਂ ਨੂੰ ਜਿਹੜੀ ਜਾਣਕਾਰੀ ਦਿੰਦੇ ਆ ਉਸ ਵੇਲੇ ਕਾਰਵਾਈ ਕਰਦੇ ਸੀ। ਉਹਨਾਂ ਦੇ ਥੈਂਕਫੁਲ ਹਾਂ ਵੀ ਭੁੱਲਰ ਸਾਹਿਬ ਥੋੜ੍ਹੀ ਇਹ ਜਿਹੜੀ ਸਾਡੀ ਪੀੜਾ ਇਹਨੂੰ ਸਮਝੋ, ਇਹ ਸਾਰੀ ਜਨਤਾ ਦੀ ਪੀੜਾ ਹੈ। ਔਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਤੁਹਾਡਾ ਨਾਂ ਸਵਰਨ ਅੱਖਰਾਂ 'ਚ ਲਿਖਿਆ ਜਾਏਗਾ ਜੇਕਰ ਇਹ ਗੰਦਗੀ ਦੂਰ ਕਰ ਦੋਗੇ, ਕਿਉਂਕਿ ਤੁਸੀਂ ਪਹਿਲ ਕੀਤੀ ਹੈ। ਜਾਗਦਾ ਜਮੀਰ ਨੇ ਤੁਹਾਡੇ ਕੋਲ ਸਹਿਯੋਗ ਮੰਗਿਆ, ਤੁਸੀਂ ਕੀਤੀ, ਤੁਸੀਂ ਦਿਲੋਂ ਚਾਹੁੰਦੇ ਹੋ ਇਹ ਕੋਹੜ ਖਤਮ ਹੋਵੇ, ਪਰ ਥੱਲੇ ਕੁਝ ਕਾਲੀਆਂ ਭੇਡਾਂ ਹੈਗੀਆਂ ਜੇ ਸੁਲਤਾਨਪੁਰ ਬੀ ਥਾਣੇ 'ਚ, ਉਹ ਇਹ ਮਸਲਾ ਹੱਲ ਨਹੀਂ ਹੋਣ ਦਿੰਦੀਆਂ। ਉੱਥੇ ਰਾਤੀ ਲੜਕੀਆਂ ਰਾਤੀ 2-2 ਵਜੇ ਤੱਕ ਸੜਕਾਂ 'ਤੇ ਘੁੰਮਦੀਆਂ, ਉੱਥੋਂ ਗਾਹਕ ਲਿਜਾਂਦੀਆਂ, ਕਮਰਿਆਂ 'ਚ ਜਾਂਦੀਆਂ, ਹੋਟਲਾਂ ਵਾਲੇ ਦੀ ਸੈਟਲਮੈਂਟਸ ਹੈਗੀ ਜੇ।
ਅਸੀਂ ਰਾਤੀ ਵੀ ਉੱਥੇ ਗਏ ਸਾਂ, ਪਰ ਰਾਤੀ ਉਹ ਸਾਨੂੰ ਵੇਖ ਕੇ ਡਰ ਗਈਆਂ, ਰਾਤੀ ਉੱਥੇ ਲੜਕੀਆਂ ਭੱਜ ਗਈਆਂ। ਔਰ ਅਸੀਂ ਚਾਹੁੰਦੇ ਹਾਂ, ਜੇਕਰ ਅਸੀਂ ਇੱਕ ਆਮ ਬੰਦੇ ਉਹ ਲੜਕੀਆਂ ਨੂੰ ਡਰਾ ਸਕਦੇ ਹਾਂ ਤੇ ਸਾਡੀ police ਪ੍ਰਸ਼ਾਸਨ ਕੀ ਕਰ ਰਹੀ ਹੈ? police ਪ੍ਰਸ਼ਾਸਨ ਦਾ ਡਰ ਹੋਣਾ ਚਾਹੀਦਾ ਹੈ। police ਪ੍ਰਸ਼ਾਸਨ ਨੂੰ ਥੋੜ੍ਹੀ ਨਕੇਲ ਕੱਸੋ ਥਾਣਾ ਬੀਡੀਓ ਦੀ। ਮੈਂ ਸਾਰੇ police ਅਫਸਰਾਂ ਨੂੰ ਨਹੀਂ ਕਹਿੰਦਾ, ਸਿਰਫ ਸਾਨੂੰ ਗਿਲਾ ਸ਼ਿਕਵਾ ਹੈਗਾ, ਉਹ ਵੀ ਸਾਡਾ ਭਰਾ ਹੈ SHO, ਪਰ ਉਹਦੀ ਜ਼ਿੰਮੇਵਾਰੀ ਬਣਦੀ ਹੈ ਵੀ ਸਾਡੇ ਬਾਰ-ਬਾਰ ਲਾਈਵ ਹੋਣ ਤੋਂ ਬਾਅਦ ਉਹਨੇ ਮਸਲੇ ਵੱਲ ਧਿਆਨ ਨਹੀਂ ਦਿੱਤਾ। ਉਹਦੇ ਕੁਝ ਸਾਥੀ ਜਿਹੜੇ ਹੈਗੇ ਖੁਦ ਹੋਟਲਾਂ 'ਚ ਜਾ ਕੇ ਬਹਿੰਦੇ ਆ। ਅਸੀਂ ਅੱਗੋਂ ਕਾਨੂੰਨੀ ਕਾਰਵਾਈ ਵੀ ਕਰਾਂਗੇ। police ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਜਿਹੜੇ police ਅਫਸਰਾਂ ਦੇ ਅਸੀਂ ਨਾਂ ਲਾਂਗੇ ਵੀਰਵਾਰ, ਉਹਨਾਂ ਦੀ ਕਾਲ ਡਿਟੇਲ ਕਢਾਈ ਜਾਵੇ, ਉਹਨਾਂ ਦੀ mobile ਆਂ ਦੀ ਲੋਕੇਸ਼ਨ ਕਢਾਈ ਜਾਵੇ ਵੀ ਉਹ ਹੋਟਲਾਂ 'ਚ ਕੀ ਕਰਦੇ ਆ। ਸਾਡੇ ਕੋਲ ਸਾਰੇ ਪੁਖਤਾ ਪ੍ਰੂਫ ਹੈ, ਅਸੀਂ ਵੀਡੀਓਗ੍ਰਾਫੀ ਵੀ ਦਾਂਗੇ, ਸਭ ਕੁਝ ਦਾਂਗੇ ਵੀ ਹੋਟਲਾਂ 'ਚ 2-2 3-3 ਘੰਟੇ ਜਾ ਕੇ police ਮੁਲਾਜ਼ਮ ਬਹਿੰਦੇ ਆ, ਕਿਸ ਕਾਰਨ ਬਹਿੰਦੇ ਆ, ਦਾਲ 'ਚ ਕੋਈ ਕਾਲਾ ਹੈ। ਤੇ police ਕਮਿਸ਼ਨਰ ਸਾਹਿਬ, ਤੁਹਾਨੂੰ ਬੇਨਤੀ ਹੈ ਵੀ ਆਹ ਕੋਹੜ ਕੱਢ ਦਿਓ ਬਸ। ਔਰ ਮੈਂ ਧੰਨਵਾਦੀ ਹਾਂ ਭਾਨੂ ਕਿਸਾਨ ਯੂਨੀਅਨ ਦਾ, ਭਾਰਤੀ ਕਿਸਾਨ ਯੂਨੀਅਨ, ਜਿਨ੍ਹਾਂ ਨੇ ਸਾਨੂੰ ਸਮਰਥਨ ਕੀਤਾ ਹੈ, ਔਰ amritsar ਦੀ ਸਾਰੀ ਜਨਤਾ ਨੂੰ, ਸਾਰੇ MLA ਸਾਹਿਬਾਨਾਂ ਨੂੰ, ਭੂਤਪੂਰਵ MLA ਸਾਹਿਬਾਨਾਂ ਨੂੰ, ਹਰ ਇੱਕ ਪਾਰਟੀ ਦੇ ਨੇਤਾਵਾਂ ਨੂੰ, ਕੌਂਸਲਰਾਂ ਨੂੰ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, amritsar ਦੇ ਹਰ ਇੱਕ ਵਸਨੀਕ ਨੂੰ, punjab ਦੇ ਹਰ ਇੱਕ ਵਸਨੀਕ ਨੂੰ ਵੀ ਇਹ ਹਰਿਮੰਦਰ ਸਾਹਿਬ ਦੀ ਸਭ ਦੀ ਪ੍ਰਤਿਸ਼ਠਾ ਜੁੜੀ ਹੋਈ ਏ। ਇੱਥੇ ਜਿਹੜਾ ਕੋਹੜ ਹੈਗਾ, ਇਹਨੂੰ ਖਤਮ ਕਰਨ ਵਾਸਤੇ 16/10/2025 ਨੂੰ ਸ਼ਾਮ 5 ਵਜੇ, 5 ਵਜੇ ਤੋਂ ਕੀ ਤੁਸੀਂ 4 ਵਜੇ ਉੱਥੇ ਸੁਲਤਾਨਵਿੰਡ ਥਾਣੇ ਪਹੁੰਚੋ ਤੇ ਜਿਹੜੀ ਹੈਗੀ ਏ ਆਪਣੀ ਸਾਡੀ ਆਵਾਜ਼ ਨਾਲ ਆਪਣੀ ਆਵਾਜ਼ ਮਿਲਾਓ ਤੇ ਸਾਨੂੰ ਸਮਰਥਨ ਕਰੋ। ਅਸੀਂ ਧਰਨਿਆਂ ਤੋਂ ਬਾਅਦ ਅਸੀਂ DGP ਸਾਹਿਬ ਨੂੰ ਮਿਲਾਂਗੇ, ਮੁੱਖ ਮੰਤਰੀ ਦਾ ਧਿਆਨ ਹੀ ਲਿਆਵਾਂਗੇ। ਹੋ ਸਕਦਾ ਸੋਸ਼ਲ ਮੀਡੀਆ ਰਾਹੀਂ ਸਾਡੇ ਮੈਸੇਜ ਪਹੁੰਚਣਗੇ ਹੁਣ, ਔਰ ਜੰਗੀ ਪੱਧਰ ਤੇ ਅਸੀਂ ਇੱਥੇ ਡਟੇ ਰਹਾਂਗੇ, ਕਿਉਂਕਿ ਅੱਜ ਤੱਕ ਦਾ ਜਾਗਦਾ ਜਮੀਰ ਦਾ ਰਿਕਾਰਡ ਹੈ 2017 ਤੋਂ ਲੈ ਕੇ ਜਿਹੜੇ ਮੁੱਦੇ ਚੁੱਕੇ ਆ, ਅੱਜ ਤੱਕ ਉੱਥੇ ਖੜੇ ਆ ਔਰ ਹੱਲ ਹੀ ਕਰਾਏ ਆ, ਕਿਤੇ ਟਲੇ ਨਹੀਂ। ਬੇਸ਼ੱਕ ਸਾਡੇ ਤੇ ਕਾਲੀਆਂ ਭੇਡਾਂ ਨੇ ਝੂਠੇ ਪਰਚੇ ਕਰਾਤੇ ਆ, ਅਸੀਂ ਜੇਲ੍ਹਾਂ ਦਾ ਵੀ ਰਸਤਾ ਵੇਖ ਆਏ ਆ, ਜੇਲ੍ਹ ਵੀ ਵੇਖ ਆਏ ਆ, ਬੇਕਸੂਰ ਹੋ ਕੇ ਜੇਲ੍ਹ ਵੇਖੀਏ, ਪਰ ਅਸੀਂ ਆਪਣੇ ਵਿਚਾਰਾਂ ਤੋਂ ਪਿੱਛੇ ਨਹੀਂ ਹਟੇ। ਸਾਡੀ ਜਿਹੜੀ ਵੀ ਕੰਪਲੇਂਟ ਹੈ ਰਜਿਸਟਰਡ ਹੈ, ਉਹਦੇ ਤੇ ਕਾਰਵਾਈਆਂ ਹੋਈਆਂ। ਪਿੱਛੇ ਅਸੀਂ 200 ਕਰੋੜ ਦੀ ਪ੍ਰਾਪਰਟੀ ਗੰਦੇ ਨਾਲੇ ਦੇ ਝਬਾਲ ਰੋਡ, ਅਸੀਂ 8 ਸਾਲ ਪਹਿਲਾਂ ਆਵਾਜ਼ ਚੁੱਕੀ, ਉਹ ਅੱਜ ਤੱਕ ਇੱਟ ਨਹੀਂ ਲੱਗੀ। ਉਹਦੇ ਵਿੱਚ ਵੱਡੇ ਵੱਡੇ ਰਾਜਨੀਤਿਕ ਘਰਾਣੇ ਜੁੜੇ ਹੋਏ ਆ। ਉਸ ਤੋਂ ਇਲਾਵਾ ਪਿੱਛੇ 16 ਅਪ੍ਰੈਲ 2025 ਨੂੰ ਝਬਾਲ ਰੋਡ ਤੇ ਆਨੰਦ ਵਿਹਾਰ ਵਿੱਚ ਬਿਜਲੀ ਬੋਰਡ ਦੀ 100 ਕਰੋੜ ਦੀ ਪ੍ਰਾਪਰਟੀ ਕੁਝ ਲੋਕਾਂ ਨੇ ਹਜਮ ਕੀਤੀ ਹੋਈ ਸੀ, ਉਹ ਵੀ ਜਾਗਦਾ ਜ਼ਮੀਰ ਨੇ ਪ੍ਰਾਪਰਟੀ ਬਿਜਲੀ ਬੋਰਡ ਨੂੰ ਦਵਾਈ। ਉਸ ਤੋਂ ਇਲਾਵਾ ਕਈ ਹੋਰ ਜਿਹੜੀਆਂ ਵੀ ਅਸੀਂ ਸ਼ਿਕਾਇਤਾਂ ਕੀਤੀਆਂ, ਉੱਥੇ ਅਸੀਂ ਅੱਜ ਤੱਕ ਸਟੈਂਡ ਆ। ਧਰਨੇ ਦੀ ਅਸੀਂ ਜਿਹੜੀ ਹੈਗੀ ਏ ਮੰਗ ਪੱਤਰ ਅਸੀਂ DC madam ਨੂੰ ਦਿੱਤਾ ਹੈ, ਉਹ ਡਾਇਰੀ ਕਰਾਏ ਆ ਤੇ ਜੋ ਵੀ ਉਹਨਾਂ ਵੱਲੋਂ ਹੁਕਮ ਹੋਏਗਾ ਸਿਰ ਮੱਥੇ।
ਇਹ ਜੀ ਜਦੋਂ ਦੇ ਅਸੀਂ ਇੱਥੇ ਤੈਨਾਤ ਹੋਇਆ, ਮੈਂ ਹੋਟਲ ਐਸੋਸੀਏਸ਼ਨ ਨਾਲ, ਹੋਟਲ ਦੇ ਵੱਖ-ਵੱਖ ਹੋਟਲਾਂ ਦੇ ਜਿਹੜੇ ਮਾਲਕ ਨੇ ਜਾਂ ਜਿਨ੍ਹਾਂ ਨੇ ਲੀਜ਼ 'ਤੇ ਲਏ ਨੇ ਜਾਂ ਜਿਹੜੇ ਉਹ ਮੈਨੇਜਰ ਉਹਨਾਂ ਦੇ ਚਲਾ ਰਹੇ ਨੇ, ਉਹਨਾਂ ਨਾਲ ਮੀਟਿੰਗਸ ਕਰਕੇ ਉਹਨਾਂ ਨੂੰ ਸਾਰੀਆਂ ਜਿਹੜੀਆਂ ਸਰਕਾਰ ਵੱਲੋਂ ਜਾਰੀ ਹਦਾਇਤਾਂ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਜਦ ਵੀ ਹੋਟਲ ਦੇ ਵਿੱਚ ਕੋਈ ਕਮਰਾ ਕਿਸੇ ਗੈਸਟ ਨੂੰ ਦਿੰਦੇ ਨੇ ਤੇ ਪ੍ਰੋਪਰ ਉਹਨਾਂ ਦਾ ਵੈਲਿਡ ਜਿਹੜਾ ID proof, valid mobile number ਜਿਹੜਾ ਰਜਿਸਟਰ ਦੇ ਵਿੱਚ ਇੰਦਰਾਜ ਕੀਤਾ ਜਾਵੇ, CCTV footage ਜਿਹੜੀ ਆ ਉਹ ਹੋਟਲ ਦੀ ਮੇਨਟੇਨ ਕੀਤੀ ਜਾਵੇ। ਇਸ ਤੋਂ ਇਲਾਵਾ ਕੋਈ ਵੀ ਗਲਤ ਐਕਟੀਵਿਟੀ ਹੋਟਲ ਦੇ ਵਿੱਚ, ਇਮੋਰਲ ਟ੍ਰੈਫਿਕਿੰਗ ਐਕਟੀਵਿਟੀ ਜਾਂ ਗੈਂਬਲਿੰਗ, ਦੜਾ ਸੱਟਾ, ਇਹੋ ਜਿਹਾ ਕੋਈ ਕਾਰਵਾਈ ਹੋਟਲ ਦੇ ਵਿੱਚ ਨਹੀਂ ਹੋਣੀ ਚਾਹੀਦੀ। ਸਾਰੀਆਂ ਹਦਾਇਤਾਂ ਬਾਰੇ ਹੋਟਲਸ ਵਾਲਿਆਂ ਨੂੰ ਜਾਣੂ ਕਰਾਇਆ ਗਿਆ ਹੈ। ਫਿਰ ਵੀ ਕਈ ਹੋਟਲ ਵਾਲੇ ਜਿਹੜੀਆਂ ਇਹਨਾਂ ਦੀਆਂ ਪਾਲਣਾ ਨਹੀਂ ਕਰਦੇ, ਜਿਸ ਦੇ ਅੰਤਰਗਤ ਇਹਨਾਂ ਤੇ 4 ਹੋਟਲਸ ਦੇ ਖਿਲਾਫ ਇਮੋਰਲ ਟ੍ਰੈਫਿਕ ਐਕਟੀਵਿਟੀਜ਼ ਦਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ। 10 ਹੋਟਲ ਦੇ ਕਰੀਬ ਜਿਹੜਾ ਆ 223 BNS ਦੇ ਵਿੱਚ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਅੱਗੇ ਵੀ ਜਿਹੜਾ ਆ ਚੈਕਿੰਗ ਜਿਹੜੀ ਹੋਟਲਾਂ ਦੀ ਇਸੇ ਤਰ੍ਹਾਂ ਜਾਰੀ ਰਹੇਗੀ। ਜਿਹੜਾ ਵੀ ਹੋਟਲ ਵਾਲਾ ਜਿਹੜਾ ਆ ਗਲਤ ਕੰਮ ਕਰਦਾ ਪਾਇਆ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਵੇਗੀ।